ਗਿੱਦੜਬਾਹਾ ਹਲਕਾ ਇਸ ਵੇਲੇ ਖਾਸਾ ਸਰਗਰਮ ਹੋਇਆ ਪਿਆ। ਹਜੇ ਹਾਲ ਹੀ ਵਿੱਚ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਵੋਟਾਂ ਪੈ ਕੇ ਹਟੀਆਂ ਨੇ ਔਰ ਦੂਜੇ ਪਾਸੇ ਹੁਣ ਦੁਬਾਰਾ ਸੀਨੀਅਰ ਲੀਡਰਾਂ ਦਾ ਧਿਆਨ ਪੰਜਾਬ ਵੱਲ ਹੋ ਗਿਆ। ਉਹ ਇਸ ਕਰਕੇ ਹੋ ਗਿਆ ਕਿਉਂਕਿ ਇੱਥੇ ਅਜੇ ਚਾਰ ਹਲਕਿਆਂ ਦੇ ਵਿੱਚ, ਚਾਰ ਵਿਧਾਨ ਸਭਾ ਹਲਕਿਆਂ ਦੇ ਵਿੱਚ ਚੋਣ ਅਖਾੜਾ ਭਖਣਾ ਬਾਕੀ ਹੈ। ਉਹਨਾਂ ਦੇ ਵਿੱਚੋਂ ਇੱਕ ਗਿੱਦੜਬਾਹਾ ਹੈ, ਜਿਹਦੇ ਵੱਲ ਹਰ ਕਿਸੇ ਦੀ ਨਿਗਾਹ ਬਣੀ ਹੋਈ ਹੈ। ਗਿੱਦੜਬਾਹਾ ਇਹੋ ਜਿਹਾ ਹਲਕਾ ਜਿੱਥੇ ਰਾਜਾ ਵੜਿੰਗ ਸੱਤਾ 'ਚ ਰਹੇ ਨੇ, ਹੁਣ ਤਾਂ ਉਹ ਖੈਰ ਐਮਪੀ ਬਣ ਗਏ ਨੇ, ਪਰ ਅਚਾਨਕ ਰਾਜਾ ਵੜਿੰਗ ਦੇ ਐਮਪੀ ਬਣਨ ਤੋਂ ਬਾਅਦ ਇਹ ਸੀਟ ਜਦੋਂ ਤੋਂ ਖਾਲੀ ਹੋਈ ਹੈ, ਇਹਦੇ ਦਾਅਵੇਦਾਰ ਵੱਧਦੇ ਜਾ ਰਹੇ ਹੈ। ਉਹਨਾਂ ਦਾਅਵੇਦਾਰਾਂ ਦੇ ਵਿੱਚੋਂ ਹੁਣ ਕੁਝ ਨਾਮ ਉੱਭਰ ਕੇ ਸਾਹਮਣੇ ਆ ਰਹੇ ਹੈ, ਜਿਨ੍ਹਾਂ ਨਾਮਾਂ ਦੀ ਚਰਚਾ ਸ਼ੁਰੂ ਹੋ ਗਈ ਹੈ। ਬੀਜੇਪੀ ਨੂੰ ਲੈ ਕੇ ਬੜੇ ਚਿਰ ਤੋਂ ਇਹ ਗੱਲ ਚੱਲ ਰਹੀ ਹੈ ਕਿ ਮਨਪ੍ਰੀਤ ਬਾਦਲ ਨੂੰ ਇਸ ਚੋਣ ਪਿੜ ਦੇ ਵਿੱਚ ਉਤਾਰਿਆ ਜਾ ਸਕਦਾ, ਗਿੱਦੜਬਾਹਾ ਦੇ ਵਿੱਚ ਉਤਾਰਿਆ ਜਾ ਸਕਦਾ। ਇਹ ਵੀ ਕਿਹਾ ਜਾ ਰਿਹਾ ਸੀ ਕਿ ਮਨਪ੍ਰੀਤ ਬਾਦਲ ਹੁਣ ਹਲਕੇ ਦੇ ਵਿੱਚ ਲਗਾਤਾਰ ਵਿਚਰ ਰਹੇ ਨੇ, ਲਗਾਤਾਰ ਇਸ ਹਲਕੇ ਦੇ ਵਿੱਚ ਵਿਚਰ ਰਹੇ ਨੇ ਮਨਪ੍ਰੀਤ ਬਾਦਲ, ਲਗਾਤਾਰ ਲੋਕਾਂ ਨਾਲ ਮਿਲਿਆ ਜਾ ਰਿਹਾ ਹੈ। ਇਸ ਤੋਂ ਕਿਆਸਰਾਈਆਂ ਲੱਗ ਰਹੀਆਂ ਕਿ ਮਨਪ੍ਰੀਤ ਬਾਦਲ ਗਿੱਦੜਬਾਹਾ ਤੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਜਾ ਸਕਦੇ ਆ। ਹੁਣ ਮਨਪ੍ਰੀਤ ਬਾਦਲ ਦੇ ਆਪੋਜ਼ਿਟ ਕੌਣ ਹੋਵੇਗਾ? ਮਨਪ੍ਰੀਤ ਬਾਦਲ ਦਾ ਆਪਣਾ ਇਤਿਹਾਸ ਹੈ, ਉਹ ਭਾਵੇਂ ਅਕਾਲੀ ਦਲ ਹੋਵੇ, ਭਾਵੇਂ ਕਾਂਗਰਸ ਹੋਵੇ, ਭਾਵੇਂ ਪੀਪੀਪੀ ਹੋਵੇ, ਇਹਨਾਂ ਪਾਰਟੀਆਂ ਦਾ ਹਿੱਸਾ ਰਹਿ ਚੁੱਕੇ ਮਨਪ੍ਰੀਤ ਬਾਦਲ ਔਰ ਹੁਣ ਮਨਪ੍ਰੀਤ ਬਾਦਲ ਬੀਜੇਪੀ 'ਚ ਨੇ। ਉਹਨਾਂ ਦੇ ਅਗੇਂਸਟ ਕਿਹੜਾ ਉਮੀਦਵਾਰ ਖੜਾ ਕੀਤਾ ਜਾ ਸਕਦਾ ਹੈ, ਕਾਂਗਰਸ ਕਿਹਨੂੰ ਸੋਚ ਸਕਦੀ ਹੈ, ਇਹਦੀਆਂ ਚਰਚਾਵਾਂ ਚੱਲ ਰਹੀਆਂ ਨੇ। ਕਾਂਗਰਸ ਪਾਰਟੀ ਵੱਲੋਂ ਚਰਚਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਦੀ ਚੱਲਦੀ ਪਈ ਹੈ। ਕਿਹਾ ਜਾ ਰਿਹਾ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਚੋਣ ਪਿੜ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਰਾਜਾ ਵੜਿੰਗ ਨੂੰ ਬੜੀ ਵਾਰ ਇਹ ਸਵਾਲ ਕੀਤਾ ਜਾ ਚੁੱਕਿਆ ਹੈ। ਰਾਜਾ ਵੜਿੰਗ ਨੇ ਕਦੀ ਵੀ ਇਸ ਦਾ ਜਵਾਬ ਸਿੱਧੇ ਤੌਰ ਤੇ ਨਹੀਂ ਦਿੱਤਾ। ਉਹਨਾਂ ਨੇ ਹਮੇਸ਼ਾ ਇਸ ਗੱਲ ਨੂੰ ਇੱਕ ਓਪਨ ਐਂਡ ਛੱਡ ਦਿੱਤਾ ਕਿ ਇਹ ਹਾਈ ਕਮਾਨ ਦਾ ਫੈਸਲਾ ਹੋਵੇਗਾ ਕਿਹਨੂੰ ਉਤਾਰਨਾ ਹੈ। ਯਾਨੀ ਕਿ ਉਦੋਂ ਵੀ ਗੁੰਜਾਇਸ਼ ਸੀ ਔਰ ਹੁਣ ਵੀ ਗੁੰਜਾਇਸ਼ ਵਾਪਸ ਬਣਦੀ ਨਜ਼ਰ ਆ ਰਹੀ ਹੈ ਜਦੋਂ ਅੰਮ੍ਰਿਤਾ ਵੜਿੰਗ ਦੀਆਂ ਚਰਚਾਵਾਂ ਸ਼ੁਰੂ ਹੋ ਗਈਆਂ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਅੰਮ੍ਰਿਤਾ ਵੜਿੰਗ ਨੂੰ ਲੈ ਕੇ ਚਰਚਾਵਾਂ ਸਨ ਜਦੋਂ ਚੋਣਾਂ ਪਹਿਲਾਂ ਭਖੀਆਂ, ਪਰ ਇਸ ਦੇ ਬਾਵਜੂਦ ਹੁਣ ਅੰਮ੍ਰਿਤਾ ਵੜਿੰਗ ਨੂੰ ਲੈ ਕੇ ਖੁੱਲੇ ਤੌਰ ਤੇ ਗੱਲ ਛਿੜ ਗਈ ਹੈ। ਲੋਕ ਸਭਾ ਇਲੈਕਸ਼ਨਸ ਵੇਲੇ ਅੰਮ੍ਰਿਤਾ ਵੜਿੰਗ ਦਾ ਨਾਮ ਸੀ ਕਿ ਅੰਮ੍ਰਿਤਾ ਵੜਿੰਗ ਜਿਹੜੇ ਨੇ ਉਹ ਚੋਣ ਪਿੜ ਦੇ ਵਿੱਚ ਨਿੱਤਰ ਸਕਦੇ ਨੇ, ਪਰ ਹੁਣ ਦੁਬਾਰਾ ਜਦੋਂ ਜ਼ਿਮਨੀ ਚੋਣ ਦਾ ਮਾਹੌਲ ਹੈ, ਗਿੱਦੜਬਾਹਾ ਤੋਂ ਉਸ ਸੀਟ ਤੋਂ ਜਿੱਥੇ ਰਾਜਾ ਵੜਿੰਗ ਜਿੱਤਦੇ ਰਹੇ ਨੇ, ਉਸ ਸੀਟ ਤੇ ਹੁਣ ਅੰਮ੍ਰਿਤਾ ਵੜਿੰਗ ਚੋਣ ਮੈਦਾਨ 'ਚ ਉਤਰ ਸਕਦੇ ਨੇ, ਇਹਦੀਆਂ ਚਰਚਾਵਾਂ ਤੇਜ਼ ਹੋ ਗਈਆਂ ਨੇ। ਇਹ ਵੀ ਕਿਹਾ ਜਾ ਰਿਹਾ ਕਿ ਅੰਮ੍ਰਿਤਾ ਵੜਿੰਗ ਵੀ ਖਾਸੇ ਲੰਮੇ ਸਮੇਂ ਤੋਂ ਗਿੱਦੜਬਾਹਾ ਦੇ ਵਿੱਚ ਵਿਚਰ ਰਹੇ ਨੇ। ਪਰ ਹੁਣ ਤੀਜੀ ਪਾਰਟੀ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ। ਤੀਜੀ ਪਾਰਟੀ ਕਿਹੜੀ? ਸ਼੍ਰੋਮਣੀ ਅਕਾਲੀ ਦਲ। ਇਸ ਪਾਰਟੀ ਦਾ ਵੀ ਗਿੱਦੜਬਾਹਾ ਦੇ ਵਿੱਚ ਖਾਸਾ ਨਾਮ ਹੈ।
ਖਾਸਾ ਨਾਮ ਰਿਹਾ, ਕਿਉਂਕਿ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਇਸ ਹਲਕੇ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਵੀ ਵਿਚਰਦੇ ਰਹੇ ਨੇ, ਇਸ ਹਲਕੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਡਾਇਰੈਕਟਲੀ ਇਨਡਾਇਰੈਕਟਲੀ ਵਿਚਰਦੇ ਰਹੇ ਨੇ, ਯਾਨੀ ਕਿ ਅਕਾਲੀ ਦਲ ਦਾ ਵੀ ਇੱਥੇ ਖਾਸਾ ਰਸੂਖ ਰਿਹਾ। ਔਰ ਖਾਸ ਕਰਕੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਕਿਵੇਂ ਭੁੱਲਿਆ ਜਾ ਸਕਦਾ ਹੈ? ਬੜਾ ਨੇੜਲਾ ਮੈਚ ਉਹਨਾਂ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਦਿੱਤਾ ਸੀ ਔਰ 2022 ਦੀਆਂ ਵਿਧਾਨ ਸਭਾ ਇਲੈਕਸ਼ਨਸ ਵਿੱਚ ਵੀ ਬੜਾ ਨੇੜਲਾ ਮੈਚ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਖੇਡਿਆ। ਇਸ ਦੇ ਬਾਵਜੂਦ ਹਰਦੀਪ ਸਿੰਘ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਦਾ ਹਿੱਸਾ ਨੇ, ਪਰ ਹੁਣ ਅਕਾਲੀ ਦਲ ਦੇ ਵਾਸਤੇ ਵੀ ਇੱਕ ਵੱਡਾ ਸਵਾਲ ਹੈ ਕਿ ਉਤਾਰਿਆ ਕਿਹਨੂੰ ਜਾਵੇ। ਹੁਣ ਇੱਥੇ ਚਰਚਾਵਾਂ ਇਹ ਕਹਿ ਰਹੀਆਂ ਕਿ ਚੋਣ ਪਿੜ ਦੇ ਵਿੱਚ ਜੇ ਕੁਝ ਨਾ ਹੋਇਆ ਤਾਂ ਸੁਖਬੀਰ ਸਿੰਘ ਬਾਦਲ ਆਪ ਉਤਰਨਗੇ। ਹਾਲਾਂਕਿ ਅਜੇ ਤੱਕ ਤਨਖਾਹੀਆ ਕਰਾਰ ਨੇ, ਜੇ ਉਦੋਂ ਤੱਕ ਗੱਲਬਾਤ ਨਿਬੜ ਗਈ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਮਾਮਲੇ ਨੂੰ ਖਤਮ ਕਰ ਦਿੱਤਾ ਗਿਆ ਜਾਂ ਫਿਰ ਕਿਸੇ ਖੂੰਜੇ ਲਾ ਦਿੱਤਾ ਗਿਆ, ਕਿਸੇ ਕਿਨਾਰੇ ਲਾ ਦਿੱਤਾ ਗਿਆ, ਤੇ ਇਹੋ ਜਿਹੀ ਸੂਰਤ ਵਿੱਚ ਸੁਖਬੀਰ ਸਿੰਘ ਬਾਦਲ ਚੋਣ ਮੈਦਾਨ ਦੇ ਵਿੱਚ ਨਿੱਤਰ ਸਕਦੇ ਨੇ। ਹੁਣ ਜੇ ਸੁਖਬੀਰ ਸਿੰਘ ਬਾਦਲ ਇਸ ਚੋਣ ਪਿੜ ਚ ਆਉਂਦੇ ਨੇ, ਉਹਨਾਂ ਦੇ ਅਗੇਂਸਟ ਜੇ ਮਨਪ੍ਰੀਤ ਬਾਦਲ ਇਸ ਚੋਣ ਪਿੜ ਚ ਆਉਂਦੇ ਨੇ, ਤੇ ਇਹਨਾਂ ਦੋਵਾਂ ਬਾਦਲ ਭਰਾਵਾਂ ਦੇ ਅਗੇਂਸਟ ਜੇ ਇਸ ਚੋਣ ਪਿੜ ਦੇ ਵਿੱਚ ਰਾਜਾ ਵੜਿੰਗ ਦੀ ਧਰਮ ਪਤਨੀ ਆਉਂਦੇ ਨੇ, ਔਰ ਚੌਥਾ ਥਾਂ ਫਿਰ ਖਾਲੀ, ਜੇ ਆਮ ਆਦਮੀ ਪਾਰਟੀ ਇੱਥੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਹੀ ਚੋਣ ਮੈਦਾਨ 'ਚ ਉਤਾਰਦੀ ਹੈ ਤਾਂ ਇਸ ਸੀਟ ਉੱਤੇ ਖਾਸਾ ਸੰਗਰਾਮ ਮੱਚੇਗਾ, ਕਿਉਂਕਿ ਇਹ ਸਾਰੇ ਉਹ ਲੀਡਰ ਨੇ ਜਿਹੜੇ ਇਸ ਸੀਟ ਦੀ ਦਾਅਵੇਦਾਰੀ ਕਰਦੇ ਨੇ। ਇਹ ਸਾਰੇ ਉਹ ਲੀਡਰ ਨੇ ਜਿਹੜੇ ਜਾਂ ਜਿਨ੍ਹਾਂ ਦੇ ਪੁਰਖੇ ਆ, ਜਿਨ੍ਹਾਂ ਦੇ ਰਿਸ਼ਤੇਦਾਰ ਇਸ ਸੀਟ ਦੇ ਉੱਤੇ ਆਪਣਾ ਦਬਦਬਾ ਕਾਇਮ ਇੱਕ ਵਾਰ ਤਾਂ ਘੱਟੋ ਘੱਟ ਕਰ ਚੁੱਕੇ ਨੇ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਭਵਿੱਖ ਕੀ ਕਹਿੰਦਾ ਉਹ ਵਾਚਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।